ਹੋ ਪੰਜ ਸੱਤ ਮਿੱਤਰ ਤਾਂ ਹੁੰਦੇ ਸਭ ਦੇ।
ਮਹਿਫਿਲ 'ਚ ਬੈਠੇ ਸਾਰੇ ਸ਼ੇਰ ਲੱਗਦੇ।
ਪੰਜ ਸੱਤ ਮਿੱਤਰ ਤਾਂ ਹੁੰਦੇ ਸਭ ਦੇ।
ਮਹਿਫਿਲ 'ਚ ਬੈਠੇ ਸਾਰੇ ਸ਼ੇਰ ਲੱਗਦੇ।
ਪੈਂਦੀਆਂ 'ਚ ਇੱਕ ਵੀ ਜੇ ਨਾਲ ਖੜ ਜੇ, ਹੋਰ ਕੀ ਚਾਹੀਦਾ?
ਓ ਕੁੱਟ ਕੇ ਕਿਸੇ ਨੂੰ ਸੌਰੀ ਕਹਿ ਕੇ ਸਰ ਜੇ, ਹੋਰ ਕੀ ਚਾਹੀਦਾ? ਹਾਂ। ਕੁੱਟ ਕੇ ਕਿਸੇ ਨੂੰ ਸੌਰੀ ਕਹਿ ਕੇ ਸਰ ਜੇ ਓਏ, ਹੋਰ ਕੀ ਚਾਹੀਦਾ?
ਅੱਜ ਦਾ ਇਸ਼ਕ ਬੁਲਬੁਲਾ ਨੀਰ ਦਾ।
ਓ ਮਹੀਵਾਲ ਪੱਟ ਪੁੱਟ ਕਿੱਥੇ ਚੀਰਦਾ।
ਅੱਜ ਦਾ ਇਸ਼ਕ ਬੁਲਬੁਲਾ ਨੀਰ ਦਾ।
ਹੁਣ ਮਹੀਵਾਲ ਪੱਟ ਪੁੱਟ ਕਿੱਥੇ ਚੀਰਦਾ।
ਪੱਕੇ ਤੇ ਹੀ ਸੋਹਣੀ ਜੇ ਚਨਾਹ ਨੂੰ ਤਰ ਜੇ, ਹੋਰ ਕੀ ਚਾਹੀਦਾ?
ਓ ਮਹੀਵਾਲ ਕੰਢੇ ਤੇ ਹੀ ਆ ਕੇ ਖੜ ਜੇ, ਹੋਰ ਕੀ ਚਾਹੀਦਾ?
ਹਾਂ।
ਕੁੱਟ ਕੇ ਕਿਸੇ ਨੂੰ ਸੌਰੀ ਕਹਿ ਕੇ ਸਰ ਜੇ ਓਏ, ਹੋਰ ਕੀ ਚਾਹੀਦਾ?
ਡੱਬੀ ਹੋ ਜੇ ਖਾਲੀ ਲੱਗ ਜਾਵੇ ਕਰਫਿਊ।
ਓਏ ਅਮਲੀ ਤਾਂ ਘਰ ਵਿੱਚ ਪਾ ਦੇ ਭੜਥੂ।
ਡੱਬੀ ਹੋ ਜੇ ਖਾਲੀ ਲੱਗ ਜਾਵੇ ਕਰਫਿਊ।
ਓਏ ਅਮਲੀ ਤਾਂ ਘਰ ਵਿੱਚ ਪਾ ਦੇ ਭੜਥੂ।
ਉਦੋਂ ਕੋਈ ਤਲੀ ਤੇ ਜੇ ਅਫੀਮ ਧਰ ਜੇ, ਹਾਂ ਅਫੀਮ ਧਰ ਜੇ, ਹੋਰ ਕੀ ਚਾਹੀਦਾ?
ਓ ਕੂਕਦੇ ਪਪੀਹੇ ਤੇ ਬੱਦਲ ਵਰਜੇ ਓਏ, ਹੋਰ ਕੀ ਚਾਹੀਦਾ?
ਹਾਂ।
ਕੁੱਟ ਕੇ ਕਿਸੇ ਨੂੰ ਸੌਰੀ ਕਹਿ ਕੇ ਸਰ ਜੇ ਓਏ, ਹੋਰ ਕੀ ਚਾਹੀਦਾ?
ਰਾਜਨੀਤੀ ਚੀਜ਼ ਹੈ ਅਜੀਬ ਮਿੱਤਰੋ।
ਓ ਤਾਲੂਏ ਲਵਾ ਦੇ ਤਾਂ ਜੀਭ ਮਿੱਤਰੋ।
ਰਾਜਨੀਤੀ ਚੀਜ਼ ਹੈ ਅਜੀਬ ਮਿੱਤਰੋ।
ਤਾਲੂਏ ਲਵਾ ਦਿੰਦੀ ਜੀਭ ਮਿੱਤਰੋ।
ਇੱਕ ਵੋਟ ਨਾਲ ਜੇ ਵਿਰੋਧੀ ਹਾਰ ਜੇ, ਹੋਰ ਕੀ ਚਾਹੀਦਾ?
ਓ ਡਿੱਕ ਡੋਲੇ ਖਾਂਦੀ ਕਿਸ਼ਤੀ ਜੇ ਤਰ ਜੇ ਓਏ, ਹੋਰ ਕੀ ਚਾਹੀਦਾ? ਕੁੱਟ ਕੇ ਕਿਸੇ ਨੂੰ ਸੌਰੀ ਕਹਿ ਕੇ ਸਰ ਜੇ ਓਏ, ਹੋਰ ਕੀ ਚਾਹੀਦਾ?
ਕਹਿੰਦੇ ਨੇ ਬਣਾਵੇ ਰੱਬ ਆਪ ਜੋੜੀਆਂ।
ਓ ਲੋਕਾਂ ਤੋਂ ਨਾ ਜਾਣ ਕਿਸੇ ਹੀਲੇ ਤੋੜੀਆਂ।
ਕਹਿੰਦੇ ਨੇ ਬਣਾਵੇ ਰੱਬ ਆਪ ਜੋੜੀਆਂ।
ਓ ਲੋਕਾਂ ਤੋਂ ਨਾ ਜਾਣ ਕਿਸੇ ਹੀਲੇ ਤੋੜੀਆਂ।
ਜੀਤਿਆ ਜੇ ਦਿਲ ਜੇ ਹੁੰਗਾਰਾ ਭਰ ਜੇ, ਹਾਂ ਹੁੰਗਾਰਾ ਭਰ ਜੇ, ਹੋਰ ਕੀ ਚਾਹੀਦਾ?
ਓ ਦਾਰੂ ਤੋਂ ਬਗੈਰ ਜੇ ਸਰੂਰ ਚੜ੍ਹ ਜੇ ਓਏ, ਹੋਰ ਕੀ ਚਾਹੀਦਾ?
ਹਾਂ।
ਕੁੱਟ ਕੇ ਕਿਸੇ ਨੂੰ ਸੌਰੀ ਕਹਿ ਕੇ ਸਰ ਜੇ ਓਏ, ਹੋਰ ਕੀ ਚਾਹੀਦਾ?
ਧੀਆਂ ਪੁੱਤ ਕਰਦੇ ਨੇ ਮਨ ਮਰਜ਼ੀ।
ਓ ਸ਼ਮਲਿਆ ਮਹਿੰਗੀ ਪੈਂਦੀ ਅਲਗਰਜੀ।
ਧੀਆਂ ਪੁੱਤ ਕਰਦੇ ਨੇ ਮਨ ਮਰਜ਼ੀ।
ਪਰ ਸ਼ਮਲਿਆ ਮਹਿੰਗੀ ਪੈਂਦੀ ਅਲਗਰਜੀ।
ਅੱਖ ਦੀ ਜੇ ਘੂਰ ਤੋਂ ਔਲਾਦ ਡਰ ਜੇ, ਹੋਰ ਕੀ ਚਾਹੀਦਾ?
ਓ ਮਾਪਿਆਂ ਦੇ ਮੂਹਰੇ ਨੀਵੀਂ ਪਾ ਕੇ ਖੜ ਜੇ ਓਏ, ਹੋਰ ਕੀ ਚਾਹੀਦਾ?
ਅੱਖ ਦੀ ਜੇ ਘੂਰ ਤੋਂ ਔਲਾਦ ਡਰ ਜੇ, ਹੋਰ ਕੀ ਚਾਹੀਦਾ?
ਮਾਪਿਆਂ ਦੇ ਮੂਹਰੇ ਨੀਵੀਂ ਪਾ ਕੇ ਖੜ ਜੇ ਓਏ, ਹੋਰ ਕੀ ਚਾਹੀਦਾ?
ਹਾਂ।
ਕੁੱਟ ਕੇ ਕਿਸੇ ਨੂੰ ਸੌਰੀ ਕਹਿ ਕੇ ਸਰ ਜੇ ਓਏ, ਹੋਰ ਕੀ ਚਾਹੀਦਾ? ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰ ਦਿਓ ਤਾਂ ਕਿ ਸਾਰੇ ਤੱਕ ਪਹੁੰਚ ਸਕੇ। ਜ਼ਿੰਦਗੀ ਜਿੰਦਾਬਾਦ।